ਹੈ। ਸੋਲਾਂ ਤੋਂ ਜ਼ਿਆਦਾ ਲੋਕ ਜ਼ਖਮੀ ਹੋਏ ਨੇ। ਸੀਐਮ ਉਮਰ ਅਬਦੁੱਲਾ ਨੇ ਇਸ ਹਾਦਸੇ ਨੂੰ ਲੈ ਕੇ ਦੁੱਖ ਜਤਾਇਆ। ਤਾਂ ਜੰਮੂ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਅਚਾਨਕ ਸ਼ਰਧਾਲੂਆਂ ਦੇ ਨਾਲ ਭਰੀ ਬੱਸ ਆ ਖੱਡ ਦੇ ਵਿੱਚ ਜਾ ਡਿੱਗਦੀ ਹੈ। ਜਿਸ ਜਗ੍ਹਾ ਤੇ ਹਾਦਸਾ ਵਾਪਰਿਆ, ਤੁਹਾਨੂੰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਵੈਸ਼ਨੋ ਦੇਵੀ ਤੋਂ ਵਾਪਸ ਇਹ ਬੱਸ ਦਿੱਲੀ ਜਾ ਰਹੀ ਸੀ ਤੇ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਦੇ ਵਿੱਚ ਬੱਸ ਡਰਾਈਵਰ ਦੀ ਜਾਨ ਚਲੀ ਗਈ ਹੈ। ਸੋਲਾਂ ਤੋਂ ਜ਼ਿਆਦਾ ਲੋਕ ਜੋ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬੱਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਵੇਲੇ ਉੱਨੀ ਸ਼ਰਧਾਲੂ ਸਵਾਰ ਸਨ। ਤਾਂ jammu kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਵੱਲੋਂ ਇਸ ਦਰਦਨਾਕ ਹਾਦਸੇ ਤੇ ਦੁੱਖ ਜਤਾਇਆ ਗਿਆ। ਡੂੰਘੇ ਦੁੱਖ ਦਾ ਉਹਨਾਂ ਦੇ ਵੱਲੋਂ ਪ੍ਰਗਟਾਵਾ ਕੀਤਾ ਗਿਆ। ਆ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਆ ਡੂੰਘੀ ਖੱਡ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ। ਡੂੰਘੀ ਖੱਡ ਦੇ ਵਿੱਚ ਡਿੱਗੀ ਹੋਈ ਬੱਸ ਤਸਵੀਰਾਂ ਦੇ ਵਿੱਚ ਆ ਵੇਖੀ ਜਾ ਸਕਦੀ ਹੈ। ਉਹ ਬੱਸ ਜਿਹੜੀ ਕਿ ਵੈਸ਼ਨੋ ਦੇਵੀ ਤੋਂ ਵਾਪਸ ਦਿੱਲੀ ਜਾ ਰਹੀ ਸੀ, ਰਾਹ ਦੇ ਵਿੱਚ ਹੀ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਬੱਸ ਡਰਾਈਵਰ ਦੀ ਮੌਤ ਹੋਈ ਹੈ। ਸੋਲਾਂ ਤੋਂ ਜ਼ਿਆਦਾ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਤੁਰੰਤ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਜਦੋਂ ਇਹ ਪੂਰਾ ਹਾਦਸਾ ਵਾਪਰਿਆ, ਬੱਸ ਖੱਡ ਦੇ ਵਿੱਚ ਡਿੱਗੀ ਹੈ। ਇਸ ਦੌਰਾਨ ਉੱਨੀ ਸ਼ਰਧਾਲੂ ਇਸ ਬੱਸ ਦੇ ਵਿੱਚ ਸਵਾਰ ਸਨ।
जैसे जो पासर वाइज बता रहे हैं, गाड़ी कोई तेज नहीं चल रही थी, नॉर्मल स्पीड में थी। मोस्ट प्रॉब्ली कोई टायर वगैरह में कुछ हुआ होगा। ड्राइवर यूके उत्तराखंड गाड़ी थी, उत्तराखंड की। ये ड्राइवर का नाम मोस्ट प्रॉब्ली राकेश है, ये हिमाचल कांगड़ा का रहने वाला है। सतारह सवारियां इंजर्ड थी, उनको हॉस्पिटल में पहुंचाया गया, स्टेबल है।
तो ये ऑनलाइन सब सवारी जो होती है ऑनलाइन होती है, इसमें कोई वो नहीं, ऑफलाइन सर्विस नहीं है। ये तीन होगी, दस होगी, इसमें वही जाएगी। तो अब ये कटरा से आ रही थी, तो मैं भी थोड़ा बाहर।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਤੇਲੰਗਾਨਾ ਦੇ ਵਿੱਚ ਟਨਲ ਪ੍ਰੋਜੈਕਟ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਟਨਲ ਧੱਸਣ ਦੇ ਕਾਰਨ ਅੱਠ ਮਜ਼ਦੂਰ ਅੰਦਰ ਫਸ ਗਏ ਨੇ। ਰੈਸਕਿਊ ਟੀਮਾਂ ਤੋਂ ਲਗਾਤਾਰ ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਰੈਸਕਿਊ ਆਪਰੇਸ਼ਨ ਦੇ ਲਈ ਆਰਮੀ ਨੂੰ ਵੀ ਸੱਦਿਆ ਗਿਆ। ਚਾਰ ਦਿਨ ਪਹਿਲਾਂ ਹੀ ਟਨਲ ਦਾ ਕੰਮ ਦੁਬਾਰਾ ਸ਼ੁਰੂ ਹੋਇਆ ਸੀ। ਤੇਲੰਗਾਨਾ ਦੇ ਨਾਗਰ ਕੁਰਨੂਲ ਇਲਾਕੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਦੇ ਸੀਐਮ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਤੇਲੰਗਾਨਾ ਸਰਕਾਰ ਨੂੰ ਹਰ ਮਦਦ ਦਾ ਭਰੋਸਾ ਦਿੱਤਾ ਗਿਆ ਹੈ। ਤਾਂ ਤੁਹਾਨੂੰ ਉਸ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਤੇਲੰਗਾਨਾ ਦੇ ਵਿੱਚ ਟਨਲ ਪ੍ਰੋਜੈਕਟ ਦਾ ਅਚਾਨਕ ਇੱਕ ਹਿੱਸਾ ਡਿੱਗ ਜਾਂਦਾ ਹੈ। ਟਨਲ ਧੱਸਣ ਦੇ ਕਾਰਨ ਇਹ ਪੂਰਾ ਹਾਦਸਾ ਵਾਪਰਿਆ, ਜਦੋਂ ਕਿ ਅੱਠ ਮਜ਼ਦੂਰ ਅੰਦਰ ਫਸ ਜਾਂਦੇ ਨੇ। ਰੈਸਕਿਊ ਟੀਮਾਂ ਮੌਕੇ ਤੇ ਪਹੁੰਚੀਆਂ, ਜਿਸ ਤੋਂ ਬਾਅਦ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਮਜ਼ਦੂਰਾਂ ਨੂੰ ਬਾਹਰ ਕੱਢਣ ਦੀ, ਬਚਾਉਣ ਦੀ ਜੋ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੈਸਕਿਊ ਆਪਰੇਸ਼ਨ ਦੇ ਲਈ ਆਰਮੀ ਨੂੰ ਵੀ ਸੱਦਿਆ ਗਿਆ ਹੈ। ਚਾਰ ਦਿਨ ਪਹਿਲਾਂ ਹੀ ਟਨਲ ਦਾ ਕੰਮ ਦੁਬਾਰਾ ਸ਼ੁਰੂ ਹੋਇਆ ਸੀ। ਤੇਲੰਗਾਨਾ ਦੇ ਨਾਗਰ ਕੁਰਨੂਲ ਇਲਾਕੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੇਲੰਗਾਨਾ ਦੇ ਸੀਐਮ ਦੇ ਨਾਲ ਆ ਫੋਨ ਤੇ ਗੱਲਬਾਤ ਕੀਤੀ ਗਈ ਹੈ। ਤੇਲੰਗਾਨਾ ਸਰਕਾਰ ਨੂੰ ਹਰ ਮਦਦ ਦਾ ਵੀ ਆ ਭਰੋਸਾ ਦਿੱਤਾ ਗਿਆ ਹੈ। ਆ ਤਾਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਜਿੱਥੇ ਕਿ ਲਗਾਤਾਰ ਰੈਸਕਿਊ ਟੀਮਾਂ ਜੁਟੀਆਂ ਹੋਈਆਂ ਨੇ, ਆਰਮੀ ਦੇ ਜਵਾਨ ਜੁਟੇ ਹੋਏ ਨੇ। ਆਰਮੀ ਨੂੰ ਵੀ ਕਿਉਂਕਿ ਸੱਦਿਆ ਗਿਆ, ਰੈਸਕਿਊ ਆਪਰੇਸ਼ਨ ਹੋਰ ਤੇਜ਼ੀ ਦੇ ਨਾਲ ਅੱਗੇ ਵਧਾਇਆ ਜਾ ਸਕੇ।
ਤਾਂ ਮਜ਼ਦੂਰਾਂ ਨੂੰ ਬਚਾਉਣ ਦੀ, ਉਹਨਾਂ ਨੂੰ ਬਾਹਰ ਕੱਢਣ ਦੀ ਲਗਾਤਾਰ ਜੋ ਕਿ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਤੇਲੰਗਾਨਾ ਦੇ ਵਿੱਚ ਇਹ ਟਨਲ ਪ੍ਰੋਜੈਕਟ ਹੈ ਆ ਜੋ ਕਿ ਚਾਰ ਦਿਨ ਪਹਿਲਾਂ ਹੀ ਇਸ ਪ੍ਰੋਜੈਕਟ ਦਾ ਕੰਮ ਦੁਬਾਰਾ ਤੋਂ ਸ਼ੁਰੂ ਹੋਇਆ ਸੀਗਾ ਤੇ ਅਚਾਨਕ ਇਸ ਟਨਲ ਪ੍ਰੋਜੈਕਟ ਦਾ ਇੱਕ ਹਿੱਸਾ ਡਿੱਗ ਜਾਂਦਾ ਹੈ, ਟਨਲ ਧੱਸ ਜਾਂਦੀ ਹੈ। ਟਨਲ ਧੱਸਣ ਦੇ ਕਾਰਨ ਅੱਠ ਮਜ਼ਦੂਰ ਜਿਹੜੇ ਕਿ ਕੰਮ ਦੇ ਵਿੱਚ ਲੱਗੇ ਹੋਏ ਸਨ, ਉਹ ਅੰਦਰ ਫਸ ਗਏ ਤੇ ਉਹਨਾਂ ਨੂੰ ਕਿ ਬਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।